ਹੈਲੋ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਾਡੇ ਚੈਨਲ ਤੇ ਤੁਹਾਡਾ ਸਵਾਗਤ ਆ। ਮੈਂ ਪਰਮਾਤਮਾ ਅੱਗੇ ਅਰਦਾਸ ਕਰਦੀ ਹਾਂ, ਵਾਹਿਗੁਰੂ ਤੁਹਾਨੂੰ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ ਤੇ ਤੰਦਰੁਸਤੀ ਬਖਸ਼ੇ। ਜਿਹੜੇ ਸੋਹਣੇ ਸੋਹਣੇ ਕਮੈਂਟ ਕਰਦੇ ਨੇ, ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਵੀਡੀਓ ਨੂੰ ਭੈਣੇ ਸ਼ੁਰੂ ਤੋਂ ਲੈ ਕੇ ਐਂਡ ਤੱਕ ਜ਼ਰੂਰ ਦੇਖਿਆ ਕਰੋ, ਤਾਂ ਜੋ ਤੁਹਾਡੀ ਸਪੋਰਟ ਨਾਲ ਅੱਗੇ ਵਧਣਾ ਹਨਾ। ਆਪਾਂ ਨੇ ਸਾਰਿਆਂ ਨੇ ਇੱਕ ਦੂਜੇ ਦੀ ਸਪੋਰਟ ਨਾਲ ਅੱਗੇ ਵਧਣਾ। ਅੱਜ ਆਪਾਂ ਰੈਸਪੀ ਲੈ ਕੇ ਆਏ ਜੀ ਲਸਣ ਵਾਲੀ ਲਾਲ ਮਿਰਚਾਂ ਦੀ ਚਟਣੀ, ਜਿਹਦੇ ਲਈ ਆਪਾਂ ਨੇ ਆਹ ਪਿਆਜ਼ ਕੱਟਦੇ ਹਾਂ, ਲਾਲ ਮਿਰਚ ਕੱਟਦੇ ਹਾਂ ਤੇ ਲਸਣ ਛਿੱਲ ਲੈਂਦੇ ਹਾਂ। ਬਹੁਤ ਟੇਸਟੀ ਚਟਣੀ ਬਣਦੀ ਆ, ਕਿਉਂਕਿ ਜਦ ਸਾਰੀਆਂ ਸਬਜ਼ੀਆਂ ਦਾਲਾਂ ਤੋਂ ਜੀ ਉਤਰ ਜੇ ਜੀ, ਫਿਰ ਚਟਣੀ ਬਹੁਤ ਵਧੀਆ ਲੱਗਦੀ ਹੈ। ਚਟਣੀ ਤੋਂ ਜੀ ਨਹੀਂ ਉਤਰਦਾ, ਚਾਹੇ ਰੋਜ਼ ਖਾਈ ਜਾਈਏ ਆਪਾਂ, ਚਟਣੀ ਤੋਂ ਬਿਲਕੁਲ ਜੀ ਨਹੀਂ ਉਤਰਦਾ। ਇੱਕ ਭੈਣ ਦਾ ਕਮੈਂਟ ਆਇਆ ਸੀ, ਕਹਿੰਦੀ ਭੈਣੇ ਤੇਰੀ ਕਰਦ ਸਾਫ਼ ਕਰੋ, ਗੰਦੀ ਆ। ਉਹ ਗੰਦੀ ਨਹੀਂ ਹੈਗੀ ਭੈਣੇ, ਲੋਹੇ ਦੀ ਕਰਦ ਹਮੇਸ਼ਾ ਕਾਲੀ ਹੋ ਜਾਂਦੀ ਆ, ਕਿਉਂਕਿ ਜੇ ਆਪਾਂ ਲੋਹੇ ਦੀ ਕਰਦ ਨੂੰ ਜਿੰਨਾ ਮਰਜ਼ੀ ਮਾਂਜ ਲਈਏ, ਉਹਨੇ ਕਾਲੀ ਹੋ ਰਹਿਣਾ। ਬਿਨਾਂ ਧੋਤੇ ਤਾਂ ਆਪਾਂ ਕੋਈ ਚੀਜ਼ ਨਹੀਂ ਵਰਤਦੇ। ਤੇ ਮੈਂ ਇਸ ਕਰਕੇ ਵਰਤ ਲੈਣੀ, ਕਹਿੰਦੇ ਨੇ ਵੀ ਲੋਹਾ ਚੰਗਾ ਹੁੰਦਾ ਜੀ, ਕੜਾਹੀ ਵੀ ਲੋਹੇ ਦੀ ਵਰਤਦੀ ਚੰਗਾ ਹੁੰਦੀ ਆ ਵੀ ਵਰਤੀਏ। ਪਰ ਪਤਾ ਨਹੀਂ ਵੀ ਉਹ ਭੈਣ ਦੇ ਘਰੇ ਜਾਂ ਵਰਤਦੇ ਨਹੀਂ ਹੋਣੇ, ਉਹ ਲੋਹੇ ਦੀ ਸਟੀਲ ਸਟੂਲ ਦੀ ਵਰਤਦੇ ਹੋਣਗੇ ਹਨਾ। ਇਹ ਜਿਹੜੇ ਸਟੀਲ ਦੀਆਂ ਨੇ ਛੇਤੀ ਕੁੰਡੀਆਂ ਹੋ ਜਾਂਦੀਆਂ ਨੇ ਜੀ, ਉਹਨੂੰ ਮਾੜਾ ਜਿਹਾ ਲਾ ਲਓ, ਤਿੱਖੀ ਵੀ ਹੋ ਜਾਂਦੀ ਆ। ਫਿਰ ਇਸ ਕਰਕੇ ਆਪਾਂ ਚੇਂਜ ਕਰਤੀ, ਆਪਾਂ ਨਵੀਂ ਕਰਦ ਲੈ ਲਈ। ਕਰਦਾਂ ਤਾਂ ਪਈਆਂ ਤੀਆਂ, ਮੈਂ ਪਹਿਲਾਂ ਉਹਨੂੰ ਹੀ ਜ਼ਿਆਦਾ ਵਰਤਦੀ ਹਾਂ ਜੀ, ਉਹ ਹੱਥ 'ਚ ਲੱਗੀ ਹੋਈ ਹੈ ਜਿਵੇਂ ਵੀ ਆਪਾਂ ਰੋਜ਼ ਦੇ ਵਰਤਣ ਨਾਲ। ਮੈਂ ਉਹਨੂੰ ਫਿਰ ਮੈਸੇਜ ਕਰਿਆ ਤੀ, ਕਮੈਂਟ ਵਾਪਸ ਕਰਿਆ ਤੀ, ਮੈਂ ਕੋਈ ਗੱਲ ਨਹੀਂ ਭੈਣੇ, ਆਪਾਂ ਕਰਦ ਚੇਂਜ ਕਰ ਦਿੰਦੇ ਹਾਂ, ਨਵੀਂ ਕਰਦ ਲੈ ਲੈਂਦੇ ਹਾਂ। ਕਿਉਂਕਿ ਜਿਹਦੇ ਜਦ ਆਪਾਂ ਨੂੰ ਦੇਖਦਾ ਅਗਲਾ ਇੰਨਾ ਪਿਆਰ ਕਰਦਾ ਹੈ ਨਾ, ਫਿਰ ਆਪਾਂ ਨੂੰ ਉਹਦੀ ਗੱਲ ਮੰਨਣੀ ਵੀ ਚਾਹੀਦੀ ਹੈ ਜਿਵੇਂ ਅਗਲਾ ਕਹਿੰਦਾ। ਕੋਈ ਚੱਕਰ ਨਹੀਂ, ਆਪਾਂ ਨੇ ਕਰਦ ਹੋਰ ਲੈ ਲਈ। ਪੰਜਾਂ ਦਾ ਦੋ ਤਿੰਨ ਨੇ ਜੀ ਬਸ, ਮੈਨੂੰ ਉਹਦੀ ਆਦਤ ਤੇ ਉਹਦੀ ਪਈ ਹੋਈ ਤੀ, ਉਹ ਥੋੜ੍ਹੀ ਜਿਹੀ ਤਿੱਖੀ ਵੱਧ ਆ, ਤਿੱਖੀ ਕਰਕੇ ਆਪਾਂ ਉਹਨੂੰ ਵਰਤ ਲੈਂਦੇ। ਤੇ ਅਮਨਦੀਪ ਕੌਰ, ਅਮਨਦੀਪ ਮੈਸੇਜ ਕਰਦੀ ਹੁੰਦੀ ਹੈ ਜਿਹੜੀ ਭੈਣ, ਉਹ ਕਹਿੰਦੀ ਮੈਂ ਵੀਰ ਨਹੀਂ ਮੈਂ ਭੈਣ ਆ, ਕਹਿੰਦੀ ਮੇਰੇ ਬੇਟੇ ਦੀ ਆਈਡੀ ਆ। ਉਹ ਭੈਣ ਦਾ ਬਹੁਤ ਬਹੁਤ ਧੰਨਵਾਦ, ਉਹ ਹਰੇਕ ਵੀਡੀਓ ਤੇ ਕਮੈਂਟ ਕਰਦੀ ਆ, ਸੋਹਣਾ ਸੋਹਣਾ ਕਮੈਂਟ ਕਰਦੀ ਆ ਉਹ। ਚਲੋ ਜੀ, ਆਪਾਂ ਲਸਣ ਤੇ ਗੱਠਾ ਕੱਟ ਕੇ ਫਿਰ ਮਿਲਦੇ ਆ ਤੁਹਾਨੂੰ। ਲਸਣ ਗੱਠਾ ਕੱਟ ਲਈਏ ਆਪਾਂ, ਫਿਰ ਮਿਲਦੇ ਆ।
ਲਓ ਜੀ, ਇੱਕ ਗੱਠਾ ਆਪਾਂ ਨੇ ਲੈ ਲਿਆ ਲਸਣ ਦਾ, 10-15 ਲੈ ਲਈਆਂ ਲਾਲ ਮਿਰਚਾਂ ਤੇ ਇੱਧਰ ਆਪਾਂ ਨੇ 5-6 ਪਿਆਜ਼ ਕੱਟ ਲਏ। ਅੱਜ ਆਪਾਂ ਇਹਨੂੰ ਦੇਸੀ ਤਰੀਕੇ ਨਾਲ ਕੁੰਡੇ ਸੋਟੇ 'ਚ ਚਟਨੀ ਬਣਾਉਣੇ ਆ, ਜਿਵੇਂ ਆਪਣੀਆਂ ਮਾਤਾ ਬਣਾਉਂਦੀਆਂ ਹੁੰਦੀਆਂ ਤੇ ਪਹਿਲਾਂ ਦਾਦੀਆਂ ਮਾਤਾ, ਉੱਦਾਂ ਬਣਾਉਂਦੇ ਆ। ਹੁਣ ਤਾਂ ਮਿਕਸੀਆਂ ਚੱਲ ਪਈਆਂ ਜੀ, ਮਿਕਸੀਆਂ 'ਚ ਪਰ ਉਹ ਗੱਲ ਨਹੀਂ ਬਣਦੀ। ਮਿਰਚਾਂ ਆਪਾਂ ਨੇ ਵਿੱਚ ਪਾ ਲਈਆਂ ਜੀ। ਹੁਣ ਇਹਦੇ ਵਿੱਚ ਆਪਾਂ ਥੋੜ੍ਹਾ ਜਿਹਾ ਨਮਕ ਪਾ ਲੈਂਦੇ ਹਾਂ, ਕਿਉਂਕਿ ਨਮਕ ਨਾਲ ਇਹ ਬਰੀਕ ਹੋ ਜਾਣਗੀਆਂ ਜੀ। ਜੇ ਨਮਕ ਨਹੀਂ ਪਾਇਆ ਫਿਰ ਇਹਨਾਂ ਨੇ ਬਰੀਕ ਨਹੀਂ ਹੋਣਾ। ਅੱਧਾ ਕੁ ਚਮਚਾ ਆਪਾਂ ਵਿੱਚ ਨਮਕ ਦਾ ਪਾ ਲੈਂਦੇ ਹਾਂ। ਪਹਿਲਾਂ ਦੇਖੋ ਕਿੰਨੀ ਸਵਾਦ ਚਟਨੀ ਲੱਗਦੀ ਸੀ ਕੁੰਡੇ ਦੀ। ਜਿਹੜੀ ਹੁਣ ਆਪਾਂ ਮਿਕਸੀਆਂ 'ਚ ਕੁੱਟਦੇ ਹਾਂ ਜੀ, ਇਹ ਪਾਣੀ ਜਿਹਾ ਛੱਡ ਦਿੰਦੀਆਂ ਨੇ, ਨਹੀਂ ਵਧੀਆ ਲੱਗਦੀਆਂ। ਪਰ ਜਿਹੜੀ ਇਹ ਚਟਨੀ ਹੈ ਕੁੰਡੇ ਸੋਟੇ ਵਾਲੀ, ਇਹਦਾ ਸਵਾਦ ਹੀ ਅਲੱਗ ਆ। ਚਲੋ ਜੀ, ਆਪਾਂ ਮਿਰਚਾਂ ਨੂੰ ਚੰਗੀ ਤਰ੍ਹਾਂ ਬਰੀਕ ਕਰਦੇ ਹਾਂ। ਲਾਲ ਮਿਰਚਾਂ ਦੀ ਚਟਨੀ ਬਹੁਤ ਟੇਸਟੀ ਬਣਦੀ ਆ। ਲਓ ਜੀ, ਮਿਰਚਾਂ ਆਪਣੀਆਂ ਬਿਲਕੁਲ ਬਰੀਕ ਹੋ ਗਈਆਂ। ਹੁਣ ਆਪਾਂ ਇਹਦੇ ਵਿੱਚ ਪਾ ਲੈਂਦੇ ਹਾਂ ਲਸਣ। ਲਸਣ ਨੂੰ ਵੀ ਆਪਾਂ ਬਰੀਕ ਕਰ ਲੈਂਦੇ ਹਾਂ। ਲਸਣ ਨਾਲ ਬਹੁਤ ਟੇਸਟੀ ਬਣਦੀ ਹੈ ਜੀ ਚਟਨੀ, ਕਰਾਰੀ ਹੋ ਜਾਂਦੀ ਹੈ। ਜਿਵੇਂ ਵੀ ਆਪਾਂ ਪਿਆਜ਼ਾਂ ਦੀ ਚਟਨੀ ਮਿੱਠੀ ਜਿਹੀ ਹੁੰਦੀ ਹੈ, ਜੇ ਇਹਦੇ ਵਿੱਚ ਲਸਣ ਪਾ ਲਾ, ਲਸਣ ਨਾਲ ਹੀ ਕਰਾਰੀ ਜਿਹੀ ਬਣ ਜਾਂਦੀ ਹੈ। ਚਲੋ ਜੀ, ਲਸਣ ਵੀ ਆਪਾਂ ਬਰੀਕ ਹੋ ਗਿਆ। ਹੁਣ ਆਪਾਂ ਇਹਦੇ ਵਿੱਚ ਐਡ ਕਰਦੇ ਹਾਂ ਪਿਆਜ਼। ਲਸਣ ਨੂੰ ਬਹੁਤਾ ਟਾਈਮ ਨਹੀਂ ਲੱਗਿਆ ਜੀ ਬਰੀਕ ਹੋਣ ਨੂੰ, ਮਿਰਚਾਂ ਨੂੰ ਤੇ ਪਿਆਜ਼ਾਂ ਨੂੰ ਇਹ ਵੱਧ ਟਾਈਮ ਲੱਗਦਾ। ਹੁਣ ਆਪਾਂ ਥੋੜ੍ਹੇ ਥੋੜ੍ਹੇ ਕਰਕੇ ਪਿਆਜ਼ਾਂ ਨੂੰ ਕੁੱਟ ਲੈਂਦੇ ਹਾਂ। ਚਲੋ ਜੀ, ਆਪਾਂ ਸਾਰੇ ਪਿਆਜ਼ਾਂ ਨੂੰ ਕੁੱਟ ਕੇ ਫਿਰ ਮਿਲਦੇ ਹਾਂ ਤੁਹਾਨੂੰ। ਲਓ ਜੀ, ਚਟਨੀ ਆਪਣੀ ਦੇਖੋ ਬਿਲਕੁਲ ਬਰੀਕ ਹੋ ਗਈ, ਛਿੱਟੇ ਵੀ ਬਹੁਤ ਪੈ ਗਏ ਆਲੇ ਦੁਆਲੇ, ਕਿਉਂਕਿ ਪਿਆਜ਼ ਪਾਣੀ ਛੱਡ ਦਿੰਦੇ ਨੇ ਜੀ। ਪਿਆਜ਼ ਆਪਣੇ ਮਿੱਠੇ ਨੇ। ਲਓ ਜੀ, ਇੱਧਰ ਰਗੜ ਰਗੜ ਕੇ ਆਪਾਂ ਚੰਗੀ ਤਰ੍ਹਾਂ ਇਹਨੂੰ ਮੈਸ਼ ਕਰ ਲੈਂਦੇ ਹਾਂ। ਹੁਣ ਤਾਂ ਵਧੀਆ ਬਣ ਗਈ ਜੀ। ਹੁਣ ਇਹਦੇ ਛਿੱਟੇ ਪੈਣ ਲੱਗ ਗਏ ਜ਼ਿਆਦੇ। ਹੁਣ ਆਪਾਂ ਇਹਨੂੰ ਥੋੜ੍ਹੀ ਜਿਹੀ ਹੋਰ ਕੁੱਟ ਲੈਂਦੇ ਹਾਂ। ਚਲੋ ਕਿਤੇ ਵੈਸੇ ਤਾਂ ਇਹਨੂੰ ਜਦ ਤੜਕਾ ਲਾਵਾਂਗੇ ਇਹਨੇ ਵਿੱਚੇ ਉਹ ਹੋ ਜਾਣਾ।
ਜਾਨਾ ਹੈ ਕਹਿੰਦਾ ਮੈਂ ਦਵਾਂ। ਲਓ ਜੀ, ਚਟਣੀ ਆਪਾਂ ਨੇ ਕੁੱਟ ਲਈ, ਹੁਣ ਇਹਦਾ ਲਾਉਣੇ ਆਪਾਂ ਤੜਕਾ। ਲਓ ਜੀ, ਇੱਧਰ ਆਪਾਂ ਨੇ ਚੁੱਲ੍ਹਾ ਬਾਲ ਲਿਆ, ਉੱਪਰ ਧਰ ਲਈ ਪੈਨ। ਹੁਣ ਇਹਦੇ ਵਿੱਚ ਆਪਾਂ ਪਾ ਲੈਂਦੇ ਹਾਂ ਦੇਸੀ ਘੀ। ਘੀ ਨੂੰ ਆਪਾਂ ਕਰ ਲੈਂਦੇ ਹਾਂ ਚੰਗੀ ਤਰ੍ਹਾਂ ਗਰਮ। ਇੱਧਰ ਦੇਖੋ ਜੀ ਆਪਣੀ ਚਟਣੀ। ਘੀ ਆਪਣਾ ਗਰਮ ਹੋ ਗਿਆ, ਹੁਣ ਆਪਾਂ ਚਟਣੀ ਨੂੰ ਵਿੱਚ ਐਡ ਕਰ ਲੈਂਦੇ ਹਾਂ। ਬਹੁਤ ਵਧੀਆ ਟੇਸਟੀ ਚਟਣੀ ਬਣਦੀ ਹੈ ਜੀ, ਕੁੰਡੇ ਦੀ ਚਟਣੀ। ਚੰਗੀ ਤਰ੍ਹਾਂ ਇਹਨੂੰ ਆਪਾਂ ਭੁੰਨ ਲੈਂਦੇ ਹਾਂ। ਲਓ ਜੀ, ਇੱਧਰ ਚਮਚਾ ਫੇਰ ਫੇਰ ਕੇ ਆਪਾਂ ਚਟਣੀ ਨੂੰ ਚੰਗੀ ਤਰ੍ਹਾਂ ਭੁੰਨ ਲੈਂਦੇ ਹਾਂ। ਜਿਹੜਾ ਇਹਦੇ ਅੰਦਰ ਪਾਣੀ ਹੈ, ਇਹਨੂੰ ਆਪਾਂ ਸਾਰੇ ਨੂੰ ਮਚਾ ਲੈਣਾ। ਨਾਲੇ ਤਾਂ ਜਿਹੜੇ ਆਪਣਾ ਕੋਈ ਪਿਆਜ਼ ਮੋਟਾ ਮੋਟਾ ਰਹਿ ਗਿਆ, ਉਹ ਚੰਗੀ ਤਰ੍ਹਾਂ ਗਲ ਜੂਗਾ। ਇਹਨੂੰ ਆਪਾਂ ਉਨੀ ਦੇਰ ਤੱਕ ਚਟਣੀ ਨੂੰ ਪਕਾਵਾਂਗੇ ਜਿੰਨੀ ਦੇਰ ਤੱਕ ਆਪਣਾ ਸਾਰਾ ਪਾਣੀ ਵਿੱਚੋਂ ਮੱਚ ਨਹੀਂ ਜਾਂਦਾ। ਲਓ ਜੀ, ਚਟਣੀ ਦੇਖੋ ਆਪਣੀ ਭੁੱਜ ਗਈ, ਸਾਰਾ ਪਾਣੀ ਮੱਚ ਗਿਆ। ਥੋੜੀ ਜਿਹੀ ਆਪਾਂ ਹੋਰ ਭੁੰਨ ਲੈਂਦੇ ਹਾਂ। ਲਓ ਜੀ, ਚਟਣੀ ਆਪਣੀ ਭੁੱਜ ਗਈ, ਹੁਣ ਆਪਾਂ ਚੁੱਲ੍ਹਾ ਬੰਦ ਕਰ ਦਿੰਨੇ ਹਾਂ। ਲਓ ਜੀ, ਹੁਣ ਆਪਾਂ ਇਹਨੂੰ ਪਾਉਂਦੇ ਹਾਂ ਪਲੇਟ ਦੇ ਵਿੱਚ। ਤੁਸੀਂ ਵੀ ਜ਼ਰੂਰ ਬਣਾ ਕੇ ਖਾਇਓ ਜੀ ਇਹ ਚਟਣੀ। ਇੱਕ ਦੀ ਜਗ੍ਹਾ ਜੇ ਇੱਕ ਦੀ ਭੁੱਖ ਹੋਵੇ ਤਾਂ ਇਹ ਚਟਣੀ ਨਾਲ ਆਪਾਂ ਦੋ ਰੋਟੀਆਂ ਖਾ ਲਵਾਂਗੇ। ਤੁਸੀਂ ਵੀ ਜ਼ਰੂਰ ਬਣਾਇਓ। ਜੇ ਵੀਡੀਓ ਵਧੀਆ ਲੱਗੇ ਤਾਂ ਲਾਈਕ ਕਰ ਦਿਓ ਜੀ, ਸ਼ੇਅਰ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਮਿਲਦੇ ਹਾਂ ਕਿਸੇ ਹੋਰ ਵੀਡੀਓ 'ਚ, ਤਦ ਤੱਕ ਲਈ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।
ਆ ਲਾ ਦੇ।